ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਇੱਥੇ ਅੰਡੇਮਾਨ ਟਾਪੂ ਦੀ ਜੋ ਧਰਤੀ ਹੈ ਉੱਥੇ ਜੋ ਕਾਲੇ ਪਾਣੀ ਦੀ ਜੇਲ ਹੈ ਜਿਸ ਨੂੰ ਜੋ ਸੈਲੂਲਰ ਜੇਲ ਵੀ ਆਂਦੇ ਨੇ ਉੱਥੇ ਪਹੁੰਚੇ ਆਂ ਪੋਰਟ ਬਲੇਅਰ ਸ਼ਹਿਰ ਦੇ ਵਿੱਚ ਤੇ ਇੱਥੇ ਜੋ ਇਹ ਕਾਲੇ ਪਾਣੀ ਦੀ ਜੇਲ ਹੈ ਪਿਛਲੇ 100 ਸਾਲਾਂ ਦੇ ਵਿੱਚ 1920-30 ਤੋਂ ਲੈ ਕੇ ਜੋ ਉਸ ਸਮੇਂ ਦੇ ਗਦਰੀ ਬਾਬੇ ਹੁੰਦੇ ਸੀ ਜੋ ਬੱਬਰ ਅਕਾਲੀ ਸੀ ਜਿਵੇਂ ਬਾਬਾ ਸੂਰ ਸਿੰਘ ਭਖਣਾ ਬਾਬਾ ਭਾਨ ਸਿੰਘ ਦੀਵਾਨ ਸਿੰਘ ਕਾਲੇ ਪਾਣੀ ਮਾਸਟਰ ਛਤਰ ਸਿੰਘ ਉਹਨਾਂ ਨੇ ਇੱਥੇ ਜੇਲਾ ਕਟੀਆਂ ਤੇ ਉਸ ਸਮੇਂ ਦੇ ਜੋ ਇੰਡੀਅਨ ਫਰੀडम ਸਟਰਗਲ ਦੇ ਜਿਹੜੇ ਸੁਤੰਤਰਤਾ ਸਰਗਾਮੀ ਰਹੇ ਨੇ ਜਿਵੇਂ ਕਿ ਜੋ ਬਟੁਕੇਸ਼ਵਰ ਦੱਤ ਹੋਗੇ ਜੋ ਯੋਗਿੰਦਰ ਸ਼ੁਕਲਾ ਹੋਗੇ ਜੋ ਸ਼ੇਰ ਅਲੀ ਅਫਰੀਦੀ ਹੋਗੇ ਜਿਨ੍ਹਾਂ ਬਾਰੇ ਇਹ ਗੱਲ ਵੀ ਮਸ਼ਹੂਰ ਹੈ ਵੀ ਜਿਨ੍ਹਾਂ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਜੋ ਵਾਈਸ ਰాయਸ ਐਂਡ ਲਾਰਡ ਮਯੂ ਉਹਨਾਂ ਨੂੰ ਮਾਰ ਮੁਕਾਇਆ ਸੀ ਇਸ ਜੇਲ੍ਹ ਦੇ ਵਿੱਚ ਤੇ ਉਹਨਾਂ ਨੇ ਵੀ ਇੱਥੇ ਫਜ਼ਲੁਲ ਹੱਕ ਵਰਗਿਆਂ ਨੇ ਵੀ ਜੋ 1935-40 ਤੋਂ ਪਹਿਲਾਂ ਇੱਥੇ ਜੇਲਾ ਕੱਡੀਆਂ ਤੇ ਇੱਥੇ ਪਹੁੰਚ ਕੇ ਜ਼ਹਿਨ ਦੇ ਵਿੱਚ ਇੱਕ ਗੱਲ ਆਈ ਕਿ ਜੋ ਇਸ ਸਮੇਂ ਦੇ ਅਸਲ ਅਕਾਲੀ ਨੇ ਜੋ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਨੌ ਸਾਥੀ ਨੇ ਜਿਹੜੇ ਇਸ ਸਮੇਂ ਜੋ ਕਾਲੇ ਪਾਣੀ ਦੀ ਜੇਲ੍ਹ ਹੈ ਪੰਜਾਬ ਤੋਂ 3200 ਕਿਲੋਮੀਟਰ ਦੂਰ ਡਿਬੜੂਗੜ ਧਰਤੀ ਤੇ ਕੱਟ ਰਹੇ ਨੇ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਪਪਲ ਪ੍ਰੀਤ ਸਿੰਘ ਭਾਈ ਹਰਜੀਤ ਸਿੰਘ ਸਰਦਾਰ ਦਰਜੀਤ ਸਿੰਘ ਕਲਸੀ ਭਾਈ ਬਸੰਤ ਸਿੰਘ ਦੌਲਤਪੁਰਾ ਭਾਈ ਵਰਿੰਦਰ ਸਿੰਘ ਫੌਜੀ ਭਾਈ ਗੁਰਿੰਦਰਪਾਲ ਸਿੰਘ ਔਜਲਾ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੀ ਕੀ ਜੋ ਇਸ ਸਮੇਂ ਦੇ ਅਸਲ ਕਾਲੀ ਨੇ ਜਿਹੜੇ ਇਸ ਸਮੇਂ ਪੰਜਾਬ ਦੀ ਖਾਤਰ ਜੋ ਸਿੱਖ ਕੌਮ ਦੀ ਖਾਤਰ ਜੋ ਕਾਲੇ ਪਾਣੀ ਦੀ ਜੇਲ ਦਿਬਰੂਗੜ੍ਹ ਵਿਖੇ ਜਿਹੜੇ ਜੇਲ ਕੱਟ ਰਹੇ ਤੇ ਉਹਨਾਂ ਜੇ ਹੁਣ ਆਪਾਂ ਇੱਥੇ ਧਿਆਨ ਨਾਲ ਦੇਖੀਏ ਤਾਂ ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ ਵੱਡੇ ਢਿੱਡਾਂ ਦੇ ਨਾਲ ਜੋ ਬੈਠ ਕੇ ਅੱਗੋਂ ਗੱਲਾਂ ਕਰਦੇ ਨੇ ਚਿੱਟੀਆਂ ਨੀਲੀਆਂ ਤੇ ਪੀੜੀਆਂ ਪੱਗਾਂ ਵਾਲੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲਤ ਨਹੀਂ ਕੀਤੀ ਕੋਈ ਸੰਘਰਸ਼ ਨਹੀਂ ਕੀਤਾ ਕੋਈ ਪੰਜਾਬ ਦੇ ਲਈ ਕਿਸੇ ਨੇ ਸੂਈ ਤੱਕ ਨਹੀਂ ਚੁਬੀ ਕਿਸੇ ਨੂੰ ਤੇ ਉਹ ਅੱਜ ਪੰਜਾਬ ਦੀ ਵਾਕਡੋਰ ਸਾਬਾਂ ਨੂੰ ਫਿਰਦੇ ਹੀ ਨੇ ਇਤਿਹਾਸ ਗਵਾਹ ਜਦੋਂ ਕੋਈ ਪੋਲੀਟੀਕਲ ਮੂਵਮੈਂਟ ਚੱਲੀ ਹੈ ਉਹ ਹਮੇਸ਼ਾ ਸੰਘਰਸ਼ ਤੋਂ ਚੱਲੀ ਹੈ ਜੇਲ੍ਹ ਕੱਟੀ ਕਰਨ ਤੋਂ ਬਾਅਦ ਚੱਲੀ ਹੈ ਤੇ ਇਸ ਸਮੇਂ ਜਿਹੜੇ ਸਾਡੀ ਕੌਮ ਦੇ ਨਾਇਕ ਨੇ ਸਾਡੀ ਕੌਮ ਦੇ ਯੋਧੇ ਨੇ 10-10 ਡਿਬੜੂਗੜ੍ਹ ਜੇਲ੍ਹ 'ਚ ਨੇ 30 ਅੰਮ੍ਰਿਤਸਰ ਜੇਲ੍ਹ ਦੇ ਵਿੱਚ ਆਪਾਂ ਇਹਨਾਂ ਦੇ ਹੱਥ ਪੰਜਾਬ ਦੀ ਵਾਗਡੋਰ ਦਈਏ ਜੇ ਖਡੂਰ ਸਾਹਿਬ ਵਾਲਿਆਂ ਨੇ ਫਤਵਾ ਸੁਣਾਇਆ ਤਾਂ ਹੀ ਜਿਹੜਾ ਆਪਣਾ ਪੰਜਾਬ ਦਾ ਕੋਈ ਪਾਰ ਇਤਾਰਾ ਹੋ ਸਕਦਾ ਜੋ ਪੰਜਾਬ ਫਿਰ ਤੋਂ ਮੈਂ ਕਹੂੰਗਾ ਇਹ ਰੰਗਲਾ ਪੰਜਾਬ ਬਣ ਸਕਦਾ ਹੈ ਇੰਨੀਆਂ ਕੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ